ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਗੁਰੂ ਅਮਰਦਾਸ ਜੀ, ਭਾਗ ٢। ਵਿਹਾਰ। ਖੇਤੀ ਦਾ ਕੰਮਕਾਜ ਤੇਜਭਾਨ ਜੀ ਦੇ ਛੋਟੇ ਪੁੱਤਰਾਂ ਈਸਰਦਾਸ ਜੀ ਤੇ ਖੇਮ ਰਾਏ ਜੀ ਨੇ ਸੰਭਾਲ ਲਿਆ ਸੀ ਤੇ ਤੇਜਭਾਨ ਜੀ ਇੱਕ ਪ੍ਰਕਾਰ ਦਾ ਛੱਡ ਛਡਾ ਕੇ ਭਜਨ kirtan ਵਿੱਚ ਜੁੜੇ ਰਹਿੰਦੇ ਸਨ। ਹੱਟੀ ਤੇ ਹੋਰ ਵਪਾਰ ਵੱਲ ਗੁਰੂ ਅਮਰਦਾਸ ਜੀ ਧਿਆਨ ਦਿੰਦੇ ਸਨ। ਜਦ ਉਹ ਫਿਰ ਕੇ ਜਾਂ ਮੰਡੀ ਵਿੱਚੋਂ ਮਾਲ ਲੈਣ ਜਾਂਦੇ ਤਾਂ ਪਿੱਛੇ ਦੁਕਾਨ ਦੀ ਸੰਭਾਲ ਮਾਣਕ ਚੰਦ ਜੀ ਕਰਦੇ ਸਨ। ਕਿਰਤ ਇਤਨੀ ਸੱਚੀ ਸੀ ਕਿ ਹਰ ਕੋਈ ਪ੍ਰਭਾਵਿਤ ਹੋ ਜਾਂਦਾ ਸੀ। ਦੱਸਿਆ ਗਿਆ ਹੈ ਕਿ Baba amardas ji ਦਰਿਆਈ ਰੇਸ਼ਮ ਦਾ ਵਪਾਰ ਵੀ ਕਰਦੇ ਸਨ। ਲਾਹੌਰ ਰੇਸ਼ਮ ਦੇ ਕਾਰਖਾਨਿਆਂ ਦਾ ਘਰ ਸੀ। ਮਾਲ ਖਰੀਦਣ ਲਈ ਉਹ ਲਾਹੌਰ ਆਉਂਦੇ ਸਨ। ਲਾਹੌਰ ਲਈ ਇਹ ਅਖਾਣ ਪ੍ਰਚਲਿਤ ਸੀ ਕਿ ਲਾਹੌਰ ਰੋਜ਼ ਹੀ ਕੋਈ ਨਾ ਕੋਈ ਮੇਲਾ ਲੱਗਾ ਰਹਿੰਦਾ ਸੀ। ਸੱਜਣੋ, ਇਹ ਲਾਹੌਰ ਹੈ, 7 ਦਿਨ ਤੇ 8 ਮੇਲੇ, ਘਰ ਜਾਵਾਂ ਕਿਹੜੇ ਵੇਲੇ। ਜਦ Guru ਜੀ ਨੇ Guru ਗੱਦੀ ਦੀ ਜ਼ਿੰਮੇਵਾਰੀ ਸੰਭਾਲੀ ਤਾਂ ਬਹੁਤ ਸਾਰੇ ਫਕੀਰ ਇਹਨਾਂ ਦੇ ਦਰਸ਼ਨਾਂ ਨੂੰ ਆਏ ਤੇ ਪਿੱਛੋਂ ਵੀ ਮੇਲ ਜੋਲ ਬਣਿਆ ਰਿਹਾ। ਸਿੱਖ ਇਤਿਹਾਸ ਨੇ ਸ਼ਾਹ ਬਿਲਾਵਲ, ਖਵਾਜਾ ਬਿਹਾਰੀ ਤੇ ਜਮਾਲ ਦਾ ਉਚੇਚੇ ਤੌਰ 'ਤੇ ਜ਼ਿਕਰ ਕੀਤਾ ਹੈ। ਕਈਆਂ ਦੀਆਂ ਅੱਖਾਂ ਝਪਕੀਆਂ ਤਾਂ ਮੀਆਂ ਮੀਰ ਜੀ ਨੇ ਕਿਹਾ, ਬਿਲਾਵਲ ਦਰਿਆ ਵਾਂਗ ਹੈ। ਜਮਾਲ ਜੀ ਬੜੇ ਵਿਦਵਾਨ ਸਨ, ਵਖਿਆਣ ਬਹੁਤ ਸੋਹਣਾ ਕਰਦੇ ਤੇ ਔਖੀ ਤੋਂ ਔਖੀ ਗੱਲ ਨੂੰ ਇਤਨੇ ਸਰਲ ਤਰੀਕੇ ਨਾਲ ਸਮਝਾਉਂਦੇ ਕਿ ਹਰ ਇੱਕ ਦੇ ਪੱਲੇ ਪੈ ਜਾਂਦੀ। ਮਾਲ ਵੇਚਣ ਲਈ ਗੁਰੂ ਅਮਰਦਾਸ ਜੀ ਦੁਆਬੇ ਤੱਕ ਵੀ ਚਲੇ ਜਾਂਦੇ। ਫੇਰੀ ਲਾਂਦੇ ਫਿਰਦੇ ਉੱਚੀ ਉੱਚੀ ਪ੍ਰਭੂ ਦੇ ਗੀਤ ਗਾਉਂਦੇ ਸਨ। ਜਿੱਥੇ ਰਾਤ ਕੱਟਦੇ ਉੱਥੇ ਸਤਸੰਗ ਲਗਾਉਂਦੇ। ਘਰ ਵਿੱਚ ਉਚੇਚੇ ਵੱਖਰਾ ਕਮਰਾ ਬਣਾ ਲਿਆ ਸੀ, ਜਿੱਥੇ ਕਈ ਵਾਰ ਰਾਤ ਭਰ ਭਗਤੀ ਕਰਦੇ। ਸੰਤਾਨ। 40 ਸਾਲ ਦੀ ਉਮਰ ਤੱਕ ਆਪ ਜੀ ਦੇ ਘਰ ਕੋਈ ਸੰਤਾਨ ਨਾ ਹੋਈ। ਆਪ ਲੋਕ ਭਲਾਈ ਤੇ ਸੇਵਾ ਦੇ ਕੰਮਾਂ ਵਿੱਚ ਹੀ ਜੁਟੇ ਰਹਿੰਦੇ ਸਨ। ਜਦ ਇੱਕ ਖੂਹ ਦੀ ਉਸਾਰੀ ਕੀਤੀ ਤਾਂ ਉਸੇ ਸਾਲ ਬੀਬੀ ਦਾਨੀ ਜੀ, ਜਿਨ੍ਹਾਂ ਨੂੰ ਨਿਧਾਨੀ ਵੀ ਕਿਹਾ ਜਾਂਦਾ ਹੈ, ਉਹਨਾਂ ਦਾ ਜਨਮ ਹੋਇਆ। ਫਿਰ ਆਪ ਨੇ ਇੱਕ ਤਲਾਬ ਵੀ ਪਿੰਡ ਦੇ ਸੁੱਖ ਲਈ ਬਣਵਾਉਣਾ ਸ਼ੁਰੂ ਕੀਤਾ, ਜਿਸ ਦੀ ਕਾਰ ਸੇਵਾ ਸਾਰੇ ਪਿੰਡ ਦੇ ਲੋਕਾਂ ਨੇ ਰਲ ਮਿਲ ਕੇ ਕੀਤੀ।
ਅਮਰਦਾਸ ਤਹਿ ਤਾਲ ਲਗਾਵਹਿ, ਲੋਕ ਘਨੇ ਤੈ ਸੇਵ ਕਮਾਵਹਿ। ਇਸੇ ਦੌਰਾਨ ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ ਦਾ ਜਨਮ ਹੋਇਆ। ਬੀਬੀ ਭਾਨੀ ਜੀ, ਜਿਨ੍ਹਾਂ ਨੂੰ ਸਿੱਖ ਇਤਿਹਾਸ ਵਿੱਚ ਮੋਹਨੀ ਕਰਕੇ ਵੀ ਲਿਖਿਆ ਹੈ, ਦਾ ਜਨਮ 1534 ਈਸਵੀ ਮੱਘਰ 21 1591 ਨੂੰ ਹੋਇਆ। ਭਾਈ ਜੇਠਾ ਜੀ Guru ਰਾਮਦਾਸ ਜੀ ਦਾ ਜਨਮ ਵੀ ਇਸੇ ਸਾਲ ਨਵੰਬਰ 24 ਨੂੰ ਚੂਨੇ ਮੰਡੀ ਲਾਹੌਰ ਵਿੱਚ ਭਾਈ ਹਰਦਾਸ ਜੀ ਦੇ ਘਰ ਹੋਇਆ ਸੀ। ਉਹਨਾਂ ਦੇ ਨਾਨਕੇ ਬਾਸਰਕੇ ਹੀ ਸਨ। ਜਦ ਮਾਤਾ ਪਿਤਾ ਛੋਟੀ ਉਮਰੇ ਹੀ ਗੁਜ਼ਰ ਗਏ ਤਾਂ ਨਾਨੀ ਆਪਣੇ ਪਿੰਡ ਬਾਸਰਕੇ ਹੀ ਲੈ ਆਈ। ਇੱਥੇ ਹੀ ਜਿੱਥੇ ਤਲਾਬ ਦੀ ਉਸਾਰੀ ਹੋ ਰਹੀ ਸੀ, ਭਾਈ ਜੇਠਾ ਜੀ ਘੁੰਗਣੀਆਂ ਦਾ ਥਾਲ ਵੇਚਣ ਆਇਆ ਕਰਦੇ ਸਨ ਤੇ ਇੱਕ ਵਾਰੀ ਗੁਰੂ ਅਮਰਦਾਸ ਜੀ ਨੇ ਡਿੱਠਾ ਕਿ ਸਾਰਾ ਥਾਲ ਵੇਚਣ ਦੀ ਥਾਵੇਂ ਤਲਾਬ ਵਿੱਚੋਂ ਨਹਾ ਕੇ ਨਿਕਲੇ ਸਾਧੂਆਂ ਨੂੰ ਖਵਾ ਦਿੱਤਾ ਸੀ। ਗੋਇੰਦਵਾਲ ਦੀ ਉਸਾਰੀ ਵੇਲੇ ਭਾਈ ਜੇਠਾ ਜੀ ਸੰਗਤ ਨਾਲ ਪਿੰਡ ਹੀ ਆ ਕੇ ਟਿਕੇ। ਤੀਰਥਾਂ ਦੀ ਯਾਤਰਾ। ਜਦ ਇਸ ਤਰ੍ਹਾਂ ਜੀਵਨ ਦਾ ਨਿਰਬਾਹ ਕਰਦੇ 50 ਕੁ ਵਰ੍ਹੇ ਗੁਜ਼ਰ ਗਏ ਤਾਂ ਇੱਕ ਦਿਨ ਖਿਆਲ ਉਪਜਿਆ ਕਿ ਜੀਵਨ ਅਜਾਈਂ ਜਾ ਰਿਹਾ ਹੈ। ਮੌਤ ਸਿਰ ਤੇ ਗੱਜਣ ਵਾਲੀ ਹੈ, ਦੁਨਿਆਵੀ ਧੰਦਿਆਂ ਵਿੱਚ ਪਏ ਰਹਿਣਾ ਕਿੱਥੋਂ ਦੀ ਸਿਆਣਪ ਹੈ, ਪਰਲੋਕ ਵੀ ਸਵਾਰਨਾ ਲੋੜੀਂਦਾ ਹੈ। ਇਹਨਾਂ ਕਿਹਾ, ਤੀਰਥਾਂ ਕੀ ਤਪ ਸਾ ਕਰਹਿ ਅਬ ਸਮੋ ਹਮਾਰਾ। ਇਹਨਾਂ ਇਹ ਪ੍ਰਣ ਵੀ ਕੀਤਾ ਕਿ ਹਰ 6 ਮਹੀਨੇ ਬਾਅਦ ਪੈਦਲ ਗੰਗਾ ਇਸ਼ਨਾਨ ਕਰਨ ਹਰਿਦੁਆਰ ਜਾਇਆ ਕਰਾਂਗੇ, ਕਿਸੇ ਸੰਸਾਰਕ ਇੱਛਾ ਲਈ ਨਹੀਂ, ਬਲਕਿ ਕੇਵਲ ਪ੍ਰਭੂ ਦੀ ਦਰਸ਼ਨ ਦੀ ਲੋਚਾ ਵਾਸਤੇ। ਗੰਗਾ ਸੇਵਨ ਬ੍ਰਤ ਮਨ ਕਰਾ, ਬਰਖ ਮਾਹ ਜਾਤਰਾ ਦੋਇ ਤਰਾ। ਫਿਰ ਆਪ 62 ਸਾਲ ਦੀ ਉਮਰ ਵਿੱਚ Guru ਅੰਗਦ ਦੇਵ ਜੀ ਕੋਲ ਆ ਗਏ ਤੇ 40 ਸਾਲ ਭਰ ਜਵਾਨੀ ਦੀ ਉਮਰ ਵਿੱਚ ਇਹ ਸੋਚ ਫੁਰਨੀ ਕਿ ਪਰਲੋਕ ਸਵਾਰੀਏ, ਠੀਕ ਨਹੀਂ ਲੱਗਦਾ। ਵਿਸਾਖ ਤੇ ਕੱਤਕ ਗੰਗਾ। ਹਰ 6ਵੇਂ ਮਹੀਨੇ ਗੰਗਾ ਜਾਣ ਦਾ ਪ੍ਰਣ ਕਰਕੇ ਗੁਰੂ ਅਮਰਦਾਸ ਜੀ ਨੇ ਯਾਤਰਾ ਸ਼ੁਰੂ ਕਰ ਦਿੱਤੀ। ਚੇਤ ਨੂੰ ਟੁਰਦੇ ਤੇ ਵਿਸਾਖ ਵਾਲੇ ਦਿਨ ਇਸ਼ਨਾਨ ਕਰਕੇ ਵਾਪਸ ਮੁੜਦੇ, ਫਿਰ ਅੱਸੂ ਨੂੰ ਟੁਰ ਕੇ ਕੱਤਕ ਨੂੰ ਪੂਰਨਮਾਸ਼ੀ ਨੂੰ ਵਾਪਸ ਆਉਂਦੇ। ਟਿਕਾਣਾ ਰਿਸ਼ੀਕੇਸ਼ ਰੱਖਦੇ, ਇਸ਼ਨਾਨ ਕਰਦੇ ਤੇ ਕਈ ਵਾਰ 2-200 ਪ੍ਰਾਣੀਆਂ ਨੂੰ ਉੱਥੇ ਭੋਜਨ ਛਕਾਉਂਦੇ, ਲੋੜਵੰਦਾਂ ਨੂੰ ਵਸਤਰ ਵੀ ਵੰਡਦੇ। ਇੱਕ ਵਾਰ ਤਾਂ 10 ਗਊਆਂ ਵੀ ਦਾਨ ਕੀਤੀਆਂ। ਉੱਥੇ ਹਰਿਦੁਆਰ ਵੀ ਇਕਾਂਤ ਵਿੱਚ ਬੈਠੇ ਜਾਪ ਕਰਦੇ ਰਹਿੰਦੇ। ਗੰਗਾ ਤਪ ਤਾਪੇ। ਬਾਬਾ ਤੇਜਭਾਨ ਜੀ ਦਾ ਅਕਾਲ ਚਲਾਣਾ।
ਬਾਬਾ ਤੇਜਭਾਨ ਜੀ ਅਕਤੂਬਰ ਸੰਨ 1533 ਨੂੰ ਅਕਾਲ ਚਲਾਣਾ ਕਰ ਗਏ। ਅਸਥੀਆਂ ਲੈ ਕੇ Baba amardas ji ਆਪ ਹਰਿਦੁਆਰ ਨੂੰ ਗਏ। ਭਾਵੇਂ ਹਰ ਸਾਲ ਦੋ ਵਾਰੀ ਗੰਗਾ ਜਾਂਦੇ ਸਨ, ਪਰ ਤੜਪ ਉਸੇ ਤਰ੍ਹਾਂ ਬਣੀ ਹੋਈ ਸੀ। ਜੁਗਤ ਜ਼ਰੂਰ ਸ਼ਾਸਤਰਾਂ ਦੀ ਕਰਦੇ ਸਨ, ਪਰ ਜਗਿਆਸਾ ਸਾਈਂ ਦੀ ਸਗੋਂ ਹੋਰ ਵੱਧ ਗਈ ਸੀ। ਅਸਥੀਆਂ ਪ੍ਰਵਾਹ ਕਰਕੇ ਮੁੜਦੇ ਪਏ ਸਨ ਕਿ ਰਸਤੇ ਵਿੱਚ ਇੱਕ ਸਾਧੂ ਫਕੀਰ ਮਿਲਿਆ, ਜਿਸ ਦਾ ਨਾਮ ਬੰਸਾਵਲੀ ਨਾਮੇ ਹਰੀ ਲਿਖਿਆ ਹੈ, ਜੋ ਕਿ ਬਾਬਾ ਸ਼੍ਰੀ ਚੰਦ ਜੀ ਨੂੰ ਆਪਣਾ ਪੀਰ ਕਹਿੰਦਾ ਸੀ। ਹਰੀ ਜੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਨੂੰ ਸਦਾ ਪੜ੍ਹਦੇ ਸਨ। ਦਰਵੇ ਹੋਏ ਮਨ ਨੇ ਜਦ ਬਾਣੀ ਸੁਣੀ ਤਾਂ ਅਮਰਦਾਸ ਜੀ ਦੀ ਸੁੱਧ ਬੁੱਧ ਭੁੱਲ ਗਈ। ਉਸੇ ਵੇਲੇ ਮਨ ਚਾਹ ਉੱਠੀ ਕਿ ਜਿਸ ਦੀ ਬਾਣੀ ਹੈ ਉਸ ਦੇ ਦਰਸ਼ਨ ਜਾ ਕੇ ਕਰੀਏ। ਉਸ ਸਮੇਂ ਗੁਰੂ ਨਾਨਕ ਦੇਵ ਜੀ ਦਾ ਪਹਿਰਾ ਸੀ, ਪਰ ਜਦ ਘਰ ਪੁੱਜੇ ਤਾਂ ਇੰਜ ਹੋਇਆ ਕਿ ਪਿਤਾ ਜੀ ਦੇ ਅਕਾਲ ਚਲਾਣੇ ਕਰਕੇ ਵੰਡ ਵੰਡਾ ਕਰਨਾ ਪਿਆ। ਮਹੀਨਾ ਕੱਤਕ ਦਾ ਜਬ ਆਇਆ, ਬਾਬਾ ਤੇਜੋ ਤਬੇ ਸਵਰਗ ਸਿਧਾਇਆ। ਅੱਡ ਰਹਿਣ ਤੇ ਘਰ ਵੱਖ ਹੋਣ ਦਾ ਸੰਕੇਤ ਵੀ ਬੰਸਾਵਲੀ ਨਾਮੇ ਵਾਲੇ ਹੀ ਦਿੱਤਾ ਹੈ। ਜਦ ਪਿੱਛੋਂ ਬ੍ਰਹਮਚਾਰੀ ਨੇ ਬੋਲ ਦੀ ਸੱਟ ਮਾਰੀ, ਜਨਮ ਗਿਆ ਨਿਗਰੇ ਕਾ ਸਾਥ ਕੀਆ, ਤਾਂ ਸਾਰੀ ਰਾਤ ਤੜਪ ਕੇ ਗੁਜ਼ਾਰੀ। ਪ੍ਰਭਾਤ ਵੇਲੇ ਜਦ ਬੀਬੀ ਅਮਰੋ ਜੀ ਦੇ ਬਾਣੀ ਪੜ੍ਹਨ ਦੀ ਆਵਾਜ਼ ਕੰਨੀਂ ਪਈ ਤਾਂ ਦੀਵਾਰ ਲਾਗੇ ਆ ਕੇ ਸੁਣਦੇ ਰਹੇ। ਇਹ ਕਈ ਦਿਨ ਹੁੰਦਾ ਰਿਹਾ। ਬੀਬੀ ਅਮਰੋ ਜੀ ਖਡੂਰ ਸਾਹਿਬ ਤੁਰ ਗਏ। ਪਿੱਛੋਂ ਪਿੰਡ ਦੇ ਲੋਕੀ ਗੱਲਾਂ ਕਰਨ ਲੱਗੇ ਕਿ ਇਹ ਅਮਰੂ ਬੀਬੀ ਅਮਰੋ ਦੇ ਘਰ ਦੀ ਦੀਵਾਰ ਨਾਲ ਪ੍ਰਭਾਤ ਵੇਲੇ ਛੁਪ-ਛੁਪ ਕੇ ਕੀ ਕਰਦਾ ਏ। ਪਿੰਡ ਵਿੱਚੋਂ ਗੱਲ ਚੱਲਦੇ ਚੱਲਦੇ ਭਾਬੀ ਭਾਗੋ ਕੋਲ ਪੁੱਜੀ ਤਾਂ ਉਹਨਾਂ ਨੇ ਵੀ ਕਿਹਾ, ਅਮਰਾ ਸਾਡੇ ਘਰ ਦੇ ਕਣੇ ਹੈ ਲੱਗਦਾ ਫਿਰਦਾ, ਸਹੀ ਨਹੀਂ ਹੁੰਦਾ ਉਸ ਦਾ ਕੀ ਪ੍ਰਯੋਜਨ ਹੈ ਜਿਗਰ ਦਾ। ਇਹ ਸੁਣ ਕੇ ਗੁਰੂ ਅਮਰਦਾਸ ਜੀ ਆਪ ਭਾਬੀ ਭਾਗੋ ਪਾਸ ਗਏ ਤੇ ਕਿਹਾ ਕਿ ਬੀਬੀ ਜੀ ਜੋ ਪ੍ਰਭਾਤ ਵੇਲੇ ਪੜ੍ਹਦੇ ਹਨ, ਮੈਨੂੰ ਉਹ ਬਚਨ ਸੁਣਨ ਦੀ ਹੈ ਚਾਅ, ਮੈਂ ਦੁਰ ਦੁਰ ਸੁਣਦਾ ਹਾਂ ਵਾਹ। ਘਰ ਭਾਵੇਂ ਅੱਡ ਹੋ ਗਏ ਸਨ, ਪਰ ਖੇਤੀ ਤੇ ਵਣਜ ਅਜੇ ਸਾਂਝੇ ਸਨ। 20ਵੀਂ ਵਾਰ ਸੰਨ 1541 ਦੇ ਲਗਭਗ ਜਦ ਗੰਗਾ ਇਸ਼ਨਾਨ ਕਰਕੇ ਗੁਰੂ ਅਮਰਦਾਸ ਜੀ ਮੁੜ ਰਹੇ ਸਨ ਤਾਂ ਆਪ ਜੀ ਨੇ ਰਾਤ ਦਾ ਟਿਕਾਣਾ ਮੇਹੜੇ ਪਿੰਡ ਵਿੱਚ ਕੀਤਾ, ਜੋ ਖਡੂਰ ਸਾਹਿਬ ਤੋਂ 4 ਯੋਜਨ 16 ਕੁ ਮੀਲ ਤੇ ਬਾਸਰਕੇ ਤੋਂ 40 ਕੁ ਮੀਲ ਸੀ। ਉਸ ਟਿਕਾਣੇ ਦੀ ਦੇਖ-ਰੇਖ ਇੱਕ ਦੁਰਗਾ ਨਾਮ ਦਾ ਪੰਡਤ ਕਰਦਾ ਸੀ, ਜੋ ਹਸਤ ਤੇ ਚਰਨ ਰੇਖਾਵਾਂ ਦਾ ਚੰਗਾ ਜਾਣੂ ਸੀ। ਦੁਪਹਿਰ ਦਾ ਆਰਾਮ ਆਪ ਜੀ ਨੇ ਉੱਥੇ ਹੀ ਕੀਤਾ।
ਆਰਾਮ ਪਏ ਕਰਦੇ ਸਨ ਕਿ ਪੰਡਤ ਦੀ ਨਜ਼ਰ ਮਹਾਰਾਜ ਦੇ ਪੈਰਾਂ ਤੇ ਪਈ ਤੇ ਸੱਜੇ ਪੈਰ ਨੂੰ ਗਹੁ ਨਾਲ ਤੱਕਿਆ ਤੇ ਪਦਮ ਰੇਖਾ ਨਜ਼ਰ ਆਈ। ਸੁੰਦਰ ਪਦ ਅਰਬਿੰਦ ਨਿਹਾਰਾ। ਪੰਡਤ ਜਾਣ ਗਿਆ ਕਿ ਇਹ ਕੋਈ ਚੱਕਰਵਰਤੀ ਰਾਜਾ ਜਾਂ ਰੱਬੀ ਅਵਤਾਰ ਹੈ। ਜਦ ਆਰਾਮ ਕਰਕੇ ਘਰ ਵੱਲ ਮੁੜਨ ਲੱਗੇ ਤਾਂ Guru ਜੀ ਨੇ ਕੁਝ ਦਕਸ਼ਣਾ ਦੇਣੀ ਚਾਹੀ ਤਾਂ ਪੰਡਤ ਨੇ ਕਿਹਾ, ਅਬ ਨਹੀਂ ਕਛ ਲੇਹ ਬਚਨ ਮੋਹਿ ਦੇਵੋ, ਜਦ ਬਿਭੋ ਹੋਏ ਮਾਂਗ ਸੋ ਲੇਵੋ। ਇਹ ਸੁਣ ਕੇ ਗੁਰੂ ਅਮਰਦਾਸ ਜੀ ਨੇ ਮੁਸਕਰਾ ਦਿੱਤਾ, ਜਿਸ ਦਾ ਭਾਵ ਸੀ ਜਿਵੇਂ ਉਸ ਦੀ ਇੱਛਾ। Guru 20ਵੀਂ ਵਾਰੀ ਜਦੋਂ ਹਰਿਦੁਆਰ ਤੋਂ ਮੁੜੇ ਤਾਂ ਬ੍ਰਹਮਚਾਰੀ ਸੰਗੀ ਬਣ ਗਿਆ। ਉਹ Guru ਜੀ ਦੇ ਸ਼ਾਂਤ ਚਿੱਤ ਤੇ ਧੀਰਜੀ ਸੁਭਾਅ ਤੋਂ ਇਤਨਾ ਪ੍ਰਭਾਵਿਤ ਹੋਇਆ ਕਿ ਨਾਲ ਹੀ ਹੋ ਟੁਰਿਆ। ਹਰੀ ਚਰਚਾ ਕਰਦੇ ਸਾਰੀ ਰਾਹ Baba amardas ji ਆਪਣੇ ਨਾਲ ਬ੍ਰਹਮਚਾਰੀ ਨੂੰ ਵੀ ਘਰ ਲੈ ਆਏ। ਘਰ ਆਪਣੇ ਸ੍ਰੀ ਅਮਰਦਾਸ ਜੂ ਆਨਿਓ ਬ੍ਰਹਮਚਾਰੀ। ਆਪਣੇ ਬਣੇ ਸੁਭਾਅ ਅਨੁਸਾਰ ਬ੍ਰਹਮਚਾਰੀ ਦੀ ਖੂਬ ਸੇਵਾ ਕੀਤੀ। ਉਸ ਨੂੰ ਉਸ ਨਿਵੇਕਲੇ ਕਮਰੇ ਵਿੱਚ ਠਹਿਰਾਇਆ ਜਿਸ ਕਮਰੇ ਵਿੱਚ ਆਪ ਜਪ ਤਪ ਕਰਦੇ ਸਨ। ਬ੍ਰਹਮਚਾਰੀ ਇਹਨਾਂ ਦੀ ਰਹਿਣੀ ਬਹਿਣੀ ਤੋਂ ਇੰਨਾ ਪ੍ਰਭਾਵਿਤ ਹੋਇਆ ਤੇ ਪੁੱਛ ਬੈਠਾ ਕਿ ਆਪ ਜੀ ਦਾ Guru ਕੌਣ ਹੈ, ਤੁਸੀਂ ਕਿਸ ਦੇ ਚੇਲੇ ਹੋ? Baba amardas ji ਨੇ ਕਿਹਾ, ਮੈਂ ਅਬ ਲਗ Guru ਖੋਜਤ ਰਹਾ। ਫਿਰ ਠਰਮੇ ਨਾਲ ਕਿਹਾ ਕਿ ਸੂਰਜ ਉਦੈ ਹੋਣ ਤੋਂ ਬਿਨਾਂ ਕਿਸ ਤਰ੍ਹਾਂ ਕੰਵਲ ਖਿੜ ਸਕਦਾ ਹੈ? ਉਹ ਮਨ ਦਸ਼ਾ ਪਏ ਦੱਸਦੇ ਸਨ ਕਿ ਬ੍ਰਹਮਚਾਰੀ ਉੱਚੀ ਉੱਚੀ ਨਿਗੁਰੇ ਕਾ ਸੰਗ ਜਨਮ ਗਿਆ ਤੇਰਾ, ਕਿਸ ਕਾ ਸੰਗ ਕੀਆ ਰੇ ਮਨ ਮੂਰਖ, ਬੋਲਦਾ ਹੇਠਾਂ ਉਤਰ ਆਇਆ। Baba amardas ji ਬੁਲਾਉਂਦੇ ਹੀ ਰਹੇ। ਉਹ ਇਹ ਹੀ ਕਹਿੰਦਾ ਰਿਹਾ, ਮਮ ਤੀਰਥ ਬ੍ਰਤ ਬ੍ਰਿਥਾ ਭਏ, ਕੀਓ ਜੋ ਤੁਮ ਸੋ ਖਾਨ। ਬ੍ਰਹਮਚਾਰੀ ਤਾਂ ਇਹ ਕਹਿ ਕੇ ਟੁਰ ਗਿਆ ਕਿ ਤੁਮ ਬਿਨ ਗੁਰ ਬ੍ਰਿਥਾ ਸੰਗ ਤੁਮ ਕੀਆ। ਪਰ ਇਧਰ ਸਾਹਿਬ ਮਨ ਚਿੰਤਾ ਪਈ, ਮਨ ਤੇ ਤਨ ਦੀ ਕੁਝ ਸੁਧ ਨਹੀਂ ਰਹੀ। ਇਸੇ ਸੋਚ ਵਿੱਚ ਦਿਨ ਰਾਤ ਗੁਜ਼ਰਨ ਲੱਗੇ ਕਿ Guru ਬਿਨਾਂ ਵੀ ਮੁਕਤੀ ਨਹੀਂ ਹੋ ਸਕਦੀ। ਜੇ Guru ਦੀ ਇਤਨੀ ਲੋੜ ਹੈ ਤਾਂ ਉਹ ਐਸਾ Guru ਕਿਹੜਾ ਹੈ ਜਿਸ ਦੇ ਮਿਲਦਿਆਂ ਹੀ ਹਿਰਦਾ ਸ਼ਾਂਤ ਹੋ ਜਾਵੇ, ਤਨ ਮਨ ਦੀ ਤ੍ਰਿਖਾ ਮਿਟ ਜਾਵੇ। ਕਿ ਗੰਗਾ ਇਸ਼ਨਾਨ, ਪੂਜਾ ਪਾਠ, ਬਰਤ ਨੇਮ, ਸੇਵਾ, ਦਾਨ ਸਭ ਵਿਅਰਥ ਨੇ। ਫਿਰ ਅਮਰਦਾਸ ਫਿਰ ardas ਵਿੱਚ ਜੁੜ ਜਾਂਦੇ ਕਿ ਸਹਾਇਤਾ ਕਰੋ ਤੇ ਉਹ Guru ਮਿਲਾਓ ਜਿਸ ਨਾਲ ਮਨ ਠਹਿਰੇ। ਬੋਲੀ ਦੀ ਸੱਟ ਕਰਾਰੀ ਸੀ, ਪਰ ਸ਼ਬਦ ਦੀ ਚੋਟ ਹੁਣ ਪੈਣ ਵਾਲੀ ਸੀ। ਇਹਨਾਂ ਸੋਚਾਂ ਵਿੱਚ ਹੀ ਕਈ ਰਾਤਾਂ ਗੁਜ਼ਰ ਗਈਆਂ। ਪ੍ਰਭਾਤ ਵੇਲੇ ਜਦ ਭਰਾ ਮਾਣਕ ਚੰਦ ਦੇ ਘਰੋਂ ਮਿੱਠੀ ਮਿੱਠੀ ਬਾਣੀ ਦੀ ਆਵਾਜ਼ ਪੈਂਦੀ ਤਾਂ ਉੱਠ ਖਲੋਂਦੇ ਤੇ ਦੀਵਾਰ ਨਾਲ ਲੱਗ ਕੇ ਦਿਨ ਚੜ੍ਹਦੇ ਤੱਕ ਸੁਣਦੇ ਰਹਿੰਦੇ। ਅਗਲੀ ਸਾਖੀ ਅਗਲੇ ਭਾਗ ਵਿੱਚ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਛਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।